ਦੋਸਤੋ, ਚੌਦਾਂ ਜੂਨ ਨੂੰ ਇੱਕ ਯੋਧੇ ਦਾ ਜਨਮ ਹੋਇਆ ਇਸ ਧਰਤੀ ਦੇ ਉੱਤੇ, ਤੇ ਰਸਮੀ ਤੌਰ ਦੇ ਉੱਤੇ ਜੇ ਮੈਂ ਤੁਹਾਨੂੰ ਮੁਬਾਰਕ ਕਵਾਂ ਤਾਂ ਇਹ ਗੱਲ ਬਣਦੀ ਨਹੀਂ ਹੈ। ਇਹ ਗੁਰੀਲਾ, ਇਹ ਯੋਧਾ ਕੌਣ ਸੀ? ਇਹਦਾ ਨਾਂ ਸੀ ਅਰਨੈਸਟੋ ਚੀ ਗਵੇਰਾ, ਜਿਹੜਾ ਚੌਦਾਂ ਜੂਨ ਉੱਨੀ ਸੌ ਅਠਾਈ ਨੂੰ ਅਰਜਨਟਾਈਨਾ ਦੀ ਧਰਤੀ ਦੇ ਉੱਤੇ ਉਹਦਾ ਜਨਮ ਹੋਇਆ ਤੇ ਘਰਦਿਆਂ ਨੇ, ਪਰਿਵਾਰ ਨੇ ਪਾਲਣ ਪੋਸ਼ਣ ਕੀਤਾ, ਪਰ ਇਹ ਬੱਚਾ ਦਮੇ ਦਾ ਮਰੀਜ਼ ਨਿਕਲਿਆ। ਦਮੇ ਦਾ ਮਰੀਜ਼ ਹੋਣ ਦੇ ਬਾਵਜੂਦ ਵੀ ਸਕੂਲ ਭਾਵੇਂ ਘੱਟ ਜਾਂਦਾ ਸੀ, ਪਰ ਹਮੇਸ਼ਾ ਆਪਣੀ ਕਲਾਸ ਦੇ ਵਿੱਚੋਂ ਫਸਟ ਆਉਂਦਾ ਤੇ ਪੜ੍ਹ ਲਿਖ ਕੇ ਵੱਡਾ ਹੋ ਕੇ ਇਹ ਐਮ ਬੀ ਬੀ ਐਸ doctor ਬਣਿਆ। ਡਾਕਟਰ ਵੀ ਸੀ, ਕਵੀ ਵੀ ਸੀ ਤੇ ਵੱਡੀ ਜਿਹੜੀ ਉਹਦੀ ਯੋਗਤਾ ਕਿ ਉਹ ਕ੍ਰਾਂਤੀਕਾਰੀ ਸੀ। ਤੇ ਕ੍ਰਾਂਤੀਕਾਰੀ ਵੀ ਜਿਹੜਾ ਹੈਗਾ, ਕਈ ਲੋਕ ਹੁੰਦੇ ਨੇਗੇ ਕਿ ਸਿਰਫ ਆਪਣੇ ਦੇਸ਼ ਦੀ ਖਾਤਰ ਲੜਦੇ ਨੇ, ਕੋਈ ਆਪਣੀ ਜਾਤ ਬਰਾਦਰੀ ਜਾਂ ਆਪਣੇ ਧਰਮ ਦੀ ਖਾਤਰ ਲੜਦਾ ਹੈ। ਇਸ ਤਰ੍ਹਾਂ ਦੀਆਂ ਸਾਨੂੰ ਉਦਾਹਰਨਾਂ ਮਿਲਦੀਆਂ ਵੀ ਉਹ ਫਲਾਣਾ ਆਪਣੇ ਮਜ਼ਹਬ ਦੀ ਖਾਤਰ ਲੜਿਆ, ਕੋਈ ਆਪਣੀ ਜਾਤ ਬਰਾਦਰੀ ਦੀ ਖਾਤਰ ਲੜਿਆ। ਪਰ ਵਿਰਲੇ ਲੋਕ ਹੁੰਦੇ ਨੇ ਕਿ ਇਸ ਧਰਤੀ ਦੇ ਕਿਸੇ ਵੀ ਕੋਨੇ ਦੇ ਵਿੱਚ, ਧਰਤੀ ਦੀ ਕਿਸੇ ਵੀ ਨੁੱਕਰ ਦੇ ਵਿੱਚ ਕਿਤੇ ਵੀ ਜ਼ੁਲਮ ਹੁੰਦਾ ਹੋਵੇ, ਉੱਥੇ ਜਾ ਕੇ ਖੜ੍ਹ ਜਾਣਾ, ਸੰਗਠਨ ਬਣਾਉਣਾ, ਸੁੱਤੇ ਹੋਏ ਲੋਕਾਂ ਨੂੰ ਜਗਾਉਣਾ, ਜਥੇਬੰਦ ਕਰਨਾ ਤੇ ਜ਼ੁਲਮ ਦੇ ਖਿਲਾਫ ਲੜਨਾ। ਤੇ ਲੜਦੇ ਲੜਦੇ ਜੇ ਉੱਥੇ ਇਨਕਲਾਬ ਵਾਪਰ ਗਿਆ, ਫਿਰ ਅਗਲੀ ਥਾਂ ਚੁਣ ਲੈਣੀ ਜਾ ਕੇ ਕਿ ਹੁਣ ਕਿਹੜਾ ਦੇਸ਼ ਚੁਣੀਏ, ਕਿੱਥੇ ਜਾ ਕੇ ਹੁਣ ਲੜਾਈ ਲੜੀਏ। ਇਹ ਬਿਰਲੇ ਬਿਰਲੇ ਲੋਕਾਂ ਦੇ ਹਿੱਸੇ ਗੱਲ ਆਉਂਦੀ ਹੈ। ਇਹ ਗੱਲ ਆਈ ਅਰਨੈਸਟੋ ਚੀ ਗਵੇਰਾ ਦੇ ਹਿੱਸੇ, ਜਿਹੜਾ ਜੰਮਿਆ ਅਰਜਨਟਾਈਨਾ ਦੀ ਧਰਤੀ ਦੇ ਉੱਤੇ ਤੇ ਲੜਿਆ ਉਹ ਕਿਊਬਾ ਦੇ ਵਿੱਚ ਇਨਕਲਾਬ ਕਰਨ ਲਈ। ਫੀਡਲ ਕਾਸਟਰੋ ਦਾ ਸਾਥੀ ਬਣ ਕੇ ਉਹ ਪਹਿਲੀ ਕਤਾਰ ਦੇ ਆਗੂਆਂ ਦੇ ਵਿੱਚ ਸ਼ਾਮਲ ਹੋ ਗਿਆ, ਲੜਿਆ, ਇਨਕਲਾਬ ਵਾਪਰ ਗਿਆ, ਇਨਕਲਾਬ ਆ ਗਿਆ, ਸਾਮਰਾਜੀਆਂ ਦੀਆਂ ਗੋਡੀਆਂ ਲਵਾਈਆਂ ਤੇ ਫਿਰ ਉਹ ਕਿਊਬਾ ਨੂੰ ਛੱਡ ਕੇ ਅਗਲੇ ਬੋਲੀਵੀਆ ਇੱਕ ਦੇਸ਼, ਉਹਦੇ ਵਿੱਚ ਇਨਕਲਾਬ ਕਰਨ ਲਈ ਚਲਾ ਗਿਆ, ਕਦੇ ਕਾਂਗੋ ਚਲਾ ਗਿਆ। ਤਾਂ ਥਾਂ ਥਾਂ ਦੇ ਉੱਤੇ ਉਹ ਦੇਖਦਾ ਕਿ ਹੁਣ ਲੋਕ ਦੁਖੀ ਕਿੱਥੇ ਨੇ, ਕਿੱਥੇ ਗੁਲਾਮ ਨੇ, ਕਿੱਥੇ ਉਹਨਾਂ ਦੀ ਲੁੱਟ ਹੋ ਰਹੀ ਹੈ। ਤਾਂ ਉਹ ਦੁਖੀ ਲੋਕਾਂ ਦੇ ਦੁੱਖ ਕੱਟਣ ਦੇ ਵਾਸਤੇ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਪਹਿਲਾਂ ਉਹਨੇ ਭਰਮਣ ਕਰਨਾ। ਕਹਿੰਦੇ ਨੇ ਕਿ ਜਦੋਂ ਉਹ ਵਿਦਿਆਰਥੀ ਸੀ ਤਾਂ ਘਰੋਂ ਬਹੁਤੇ ਬਹੁਤੇ ਪੈਸੇ ਵੀ ਨਹੀਂ ਸੀ ਲੈਂਦਾ। ਮੋਟਰਸਾਈਕਲ ਦੇ ਉੱਤੇ ਉਹ ਪੂਰੇ ਜਦੋਂ ਉਹਨੇ ਸੰਸਾਰ ਦਾ ਚੱਕਰ ਲਾਇਆ ਤਾਂ ਉਹਦੇ ਕੋਲੇ ਪੈਸੇ ਵੀ ਨਹੀਂ ਸੀ ਹੁੰਦੇ। ਤਾਂ ਉਹ ਆਪਣੇ ਟੂਰ ਵਾਸਤੇ ਪੈਸੇ ਕਿੱਥੋਂ ਜ- ਜਟਾਉਂਦਾ ਸੀ ਕਿ ਜਿੱਥੇ ਉਹ ਜਾਂਦਾ ਉੱਥੇ ਉਹ ਕੋਈ ਥੋੜ੍ਹਾ ਬਹੁਤਾ ਕੰਮ ਕਰਕੇ ਉੱਥੋਂ ਪੈਸੇ ਕਮਾ ਲੈਂਦਾ ਤੇ ਆਪਣਾ ਟੂਰ ਲਾਉਂਦਾ। ਤੇ ਟੂਰ ਲਾਉਂਦਿਆਂ ਉਹ ਸਮਾਜ ਦੀ ਸਟੱਡੀ ਕਰਦਾ ਕਿ ਕਿੱਥੇ ਲੋਕ ਕਿਵੇਂ ਦੁਖੀ ਨੇ, ਕਿਉਂ ਪਰੇਸ਼ਾਨ ਨੇ, ਕਿਉਂ ਤਕਲੀਫਾਂ 'ਚ ਰਹਿੰਦੇ ਨੇ, ਇਹਨਾਂ ਦੀ ਜ਼ਿੰਦਗੀ ਨਰਕ ਕਿਉਂ ਬਣੀ ਹੋਈ ਹੈ। ਤੇ ਫਿਰ ਉਨ ਉਸ ਨਰਕ ਨੂੰ ਸੁਰਗ ਦੇ ਵਿੱਚ ਬਦਲਣ ਵਾਸਤੇ ਉੱਥੇ ਜਾ ਕੇ ਉਹ ਲੜਾਈਆਂ ਲੜਦਾ, ਲੋਕਾਂ ਨੂੰ ਜਥੇਬੰਦ ਕਰਦਾ, ਸੰਘਰਸ਼ ਕਰਦਾ। ਤੇ ਇਸ ਗੁਰੀਲੇ ਨੇ ਜਿੱਥੇ ਵੀ ਲੜਾਈ ਲੜੀ, ਉਹ ਹਥਿਆਰਬੰਦ ਲੜਾਈ ਹੁੰਦੀ ਸੀ ਕਿ ਥੋੜ੍ਹੇ ਜਿਹੇ ਗੁਰੀਲੇ ਲੈ ਕੇ, ਆਪਣੇ ਸਾਥੀ ਲੈ ਕੇ ਉਹਨਾਂ ਨੂੰ ਟ੍ਰੇਨਡ ਕਰਨਾ, ਉਹਨਾਂ ਵਾਸਤੇ ਰਾਸ਼ਨ ਜਟਾਉਣਾ, ਉਹਨਾਂ ਵਾਸਤੇ ਹਰ ਕਿਸਮ ਦੀ ਟ੍ਰੇਨਿੰਗ ਦਾ ਪ੍ਰਬੰਧ ਕਰਨਾ, ਡਿਸਿਪਲਿਨ ਕਾਇਮ ਕਰਨਾ ਤੇ ਫਿਰ ਉਹਨਾਂ ਨੂੰ ਲੈ ਕੇ ਉਹਨਾਂ ਸਰਕਾਰਾਂ ਦੇ ਵਿਰੁੱਧ ਜੱਦੋ-ਜਹਿਦ ਸੰਘਰਸ਼ ਕਰਨਾ, ਜਿਹੜੀਆਂ ਸਰਕਾਰਾਂ ਲੋਕਾਂ ਦਾ ਲਹੂ ਪੀ ਰਹੀਆਂ ਹੁੰਦੀਆਂ ਸੀ, ਤੇ ਉਹਨਾਂ ਦੇ ਤਖਤੇ ਪਲਟ ਦੇਣੇ, ਰਾਜ ਪਲਟੇ ਕਰ ਦੇਣੇ ਤੇ ਗਰੀਬ ਲੋਕਾਂ ਦਾ, ਮਿਹਨਤਕਸ਼ ਲੋਕਾਂ ਦਾ ਰਾਜ ਭਾਗ ਸਥਾਪਿਤ ਕਰਨਾ, ਇਹ ਅਰਨੈਸਟੋ ਚੀ ਗੁਵੇਰਾ ਦੇ ਹਿੱਸੇ ਆਇਆ। ਤੇ ਬੋਲੀਵੀਆ ਦੇ ਵਿੱਚ ਜਦੋਂ ਸ਼ਹੀਦ ਹੁੰਦਾ ਹੈ, ਉਨਤਾਲੀ ਸਾਲ ਦੀ ਉਹਦੀ ਉਮਰ ਸੀਗੀ, ਤਾਂ ਉਨਤਾਲੀ ਸਾਲ ਦੀ ਉਮਰ ਦੇ ਵਿੱਚ ਨੌਂ ਅਕਤੂਬਰ ਉੱਨੀ ਸੌ ਸਤਾਹਠ ਨੂੰ ਉਹ ਸ਼ਹੀਦ ਹੋ ਗਿਆ। ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ ਔਰ ਬਾਅਦ ਦੇ ਵਿੱਚ ਉਹਦੇ ਹੱਥ ਕੱਟ ਕੇ ਉੱਥੇ ਨਿਸ਼ਾਨੀ ਵਜੋਂ ਰੱਖ ਲਏ ਗਏ ਤੇ ਜਿਹੜੇ ਕਹਿੰਦੇ ਅੱਜ ਵੀ ਉੱਥੇ ਸੇਫ ਸੁਰੱਖਿਅਤ ਪਏ ਨੇਗੇ। ਤਾਂ ਇਹ ਅਰਨੈਸਟੋ ਚੀ ਗੁਵੇਰਾ ਦਾ ਜਨਮ ਦਿਹਾੜਾ ਹੋਣ ਕਰਕੇ ਚੌਦਾਂ ਜੂਨ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਬੱਚੇ ਦਾ ਮੋਹ ਹੁੰਦਾ ਸਾਡਾ ਆਪਣੇ ਬੱਚਿਆਂ ਦੇ ਨਾਲ, ਉਹਨਾਂ ਦੇ ਜਦੋਂ ਜਨਮ ਦਿਨ ਆਉਂਦੇ ਆ, ਅਸੀਂ ਫੇਸਬੁੱਕਾਂ ਦੇ ਉੱਤੇ, ਯੂਟਿਊਬ ਦੇ ਉੱਤੇ ਉਹਨਾਂ ਦੇ ਜਨਮ ਦੀ ਸੂਚਨਾ ਦੇ ਕੇ ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਅੱਜ ਸਾਡੇ ਬੱਚੇ ਦਾ ਜਨਮ ਦਿਨ ਆ, ਮੁਬਾਰਕਾਂ ਦਿਓ ਜੀ, ਇਸ ਤਰ੍ਹਾਂ ਦੀਆਂ। ਪਰ ਇੱਕ ਇਹ ਉਹ ਯੋਧਾ ਸੀ ਜਿਹਨੇ ਲੋਕਾਂ ਦੀ ਤਕਦੀਰ ਬਦਲਣ ਵਾਸਤੇ ਆਪਦੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਆਪਣੀ ਬੱਚੀ ਛੱਡੀ, ਬੇਟੀ ਛੱਡੀ, ਦੋ ਇਹਦੇ ਵਿਆਹ ਹੋਏ, ਦੋਨੋਂ ਪਰਿਵਾਰਾਂ ਨੂੰ ਛੱਡ ਕੇ ਲੋਕਾਂ ਨੂੰ ਸਮਰਪਿਤ ਹੋ ਗਿਆ, ਆਪਣੇ ਮਾਂ ਪਿਓ ਛੱਡੇ। ਮਤਲਬ ਮਾਪਿਆਂ ਦੀ ਇਹ ਇੱਛਾ ਸੀ ਕਿ ਸਾਡਾ ਬੇਟਾ ਜਿਹੜਾ ਹੈਗਾ ਇਹ ਚੀ, ਇਹ ਐਮ ਬੀ ਬੀ ਐਸ ਕਰ ਗਿਆ, ਡਾਕਟਰ ਬਣ ਗਿਆ ਤੇ ਹੁਣ ਤੇ ਅਸੀਂ ਮੌਜਾਂ ਕਰਾਂਗੇ। ਪਰ ਇਹ ਉਹਨਾਂ ਮਾਪਿਆਂ ਦੀ ਉਹ ਇੱਛਾ ਤਾਂ ਨਹੀਂ ਪੂਰੀ ਕਰ ਸਕਿਆ, ਪਰ ਅਨੇਕਾਂ ਉਹਨਾਂ ਦੁਖੀ ਮਾਪਿਆਂ ਦੀ ਜਿਹੜੇ ਸਰਕਾਰਾਂ ਤੇ ਸਾਮਰਾਜੀਆਂ ਦੀਆਂ ਗਲਤ ਨੀਤੀਆਂ ਕਰਕੇ ਨਰਕ ਵਰਗੀ ਜ਼ਿੰਦਗੀ ਭੋਗ ਰਹੇ ਸੀਗੇ, ਉਹਨਾਂ ਅਨੇਕਾਂ ਮਾਪਿਆਂ ਦਾ ਇਹ ਅੱਖਾਂ ਦਾ ਤਾਰਾ ਬਣ ਗਿਆ ਤੇ ਉਨਤਾਲੀ ਸਾਲ ਭਰ ਜਵਾਨੀ ਤੱਕ ਇਹ ਲਗਾਤਾਰ ਲੜਦਾ ਰਿਹਾ। ਤੇ ਦਮੇ ਦਾ ਮਰੀਜ਼ ਹੋਣ ਦੇ ਕਰਕੇ ਅਸੀਂ ਨਿੱਕੇ ਨਿੱਕੇ ਬਹਾਨੇ ਕੱਢ ਲੈਂਦੇ ਹਾਂ ਕਿਸੇ ਗੱਲ ਤੇ ਕਿ ਅੱਜ ਤਾਂ ਮੈਨੂੰ ਬੁਖਾਰ ਸੀ, ਅੱਜ ਮੈਨੂੰ ਜ਼ੁਕਾਮ ਸੀ, ਮੇਰਾ ਸਿਰ ਦੁਖਦਾ ਸੀ, ਮੈਂ ਤਾਂ ਇਹ ਕੰਮ ਨਹੀਂ ਤੁਹਾਡਾ ਕਰ ਸਕਿਆ। ਪਰ ਉਹਨੇ ਦਮੇ ਦੀ ਪਰਵਾਹ ਨਾ ਕਰਦੇ ਹੋਏ ਲਗਾਤਾਰ ਜਿੱਥੇ ਬਿਮਾਰੀ ਨਾਲ ਆਪਣੀ ਨਾਲ ਲੜਾਈ ਲੜੀ, ਸੰਘਰਸ਼ ਕੀਤਾ, ਉੱਥੇ ਉਹਨਾਂ ਦੁਖੀ ਲੋਕਾਂ ਦੀ ਖਾਤਰ ਲਗਾਤਾਰ ਉਹ ਲੜਦਾ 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 ਅਖੀਰ ਉਹ ਸ਼ਹੀਦ ਹੋ ਗਿਆ। ਤੇ ਉਸ ਯੋਧੇ ਦਾ ਜਨਮ ਦਿਨ ਹੈ ਜਿਹੜਾ ਚੌਦਾਂ ਜੂਨ ਨੂੰ ਹੁੰਦਾ ਹੈ, ਤੇ ਸਾਨੂੰ ਮੁਬਾਰਕ ਕਹਿਣਾ ਵੀ ਬਣਦਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਮੁਬਾਰਕ ਵੀ ਕਹਿਣਾ ਕਿ ਇਸ ਯੋਧੇ ਦੀ ਜਿਹੜੀ ਕਹਾਣੀ ਹੈ, ਉਹ ਥਾਂ ਥਾਂ ਦੇ ਉੱਤੇ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਜ਼ਰੂਰ ਸੁਣਾਇਓ, ਕਿਉਂਕਿ ਜਿੱਥੇ ਇਹ ਇੱਕ ਡਾਕਟਰ ਸੀ, ਉੱਥੇ ਇੱਕ ਇਹ ਕਵੀ ਵੀ ਸੀ, ਬਹੁਤ ਸੋਹਣੀ ਕਵਿਤਾ ਵੀ ਲਿਖਦਾ ਸੀ ਤੇ ਵੱਡੀ ਯੋਗਤਾ ਹੈ ਕਿ ਉਹ ਕ੍ਰਾਂਤੀਕਾਰੀ ਸੀ ਤੇ ਅਨੇਕਾਂ ਕਵਿਤਾਵਾਂ ਵੀ ਉਹਨੇ ਲਿਖੀਆਂ ਤੇ ਉਹਨੇ ਹੋਰ ਕਵੀਆਂ ਨੂੰ, ਬਹੁਤ ਸਾਰੇ ਮਹਾਨ ਕਵੀਆਂ ਨੂੰ ਪੜ੍ਹਿਆ। ਤਾਂ ਅੱਜ ਉਸ ਯੋਧੇ ਦਾ ਜਿਹੜਾ ਇੱਕ ਮੁਜੱਸਮਾ ਸੀ ਇਸ ਗੱਲ ਦਾ, ਜੇ ਮੈਂ ਉਹਦੇ ਬਾਰੇ ਗੱਲ ਕਰਾਂ ਕਿ ਉਹਦੇ ਵਿੱਚ ਗੁਣ ਕਿਹੜੇ ਕਿਹੜੇ ਸੀ, ਉਹ ਇੱਕ ਬਹੁਤ ਅੱਛਾ ਪ੍ਰਬੰਧਕ ਸੀਗਾ, ਬਹੁਤ ਵਧੀਆ ਮੈਨੇਜਰ, ਮੈਨੇਜ ਕਰ ਲੈਣਾ, ਮੁਹਿੰਮਾਂ ਜਥੇਬੰਦ ਕਰਨੀਆਂ, ਪ੍ਰਬੰਧ ਕਰ ਲੈਣਾ ਉਹਦਾ, ਤੇ ਇੱਕ ਬਹੁਤ ਅੱਛਾ ਚਿੰਤਕ ਜਾਣੀ ਫਿਲੋਸਫਰ। ਜਿਹੜਾ ਫਿਲੋਸਫਰ ਹੁੰਦਾ ਹੈ, ਸਮਾਜ ਨੂੰ ਸੰਕਟ ਦੇ ਵਿੱਚੋਂ ਕੱਢਣ ਲਈ ਸੰਘਰਸ਼ ਕਰਦਾ ਹੈ, ਉਹ ਕਿਸੇ ਹੋਰ ਛੋਟੀ ਮੋਟੀ ਕੁਰਸੀ ਦੀ ਖਾਤਰ ਯੁੱਧ ਨਹੀਂ ਕਰਦਾ। ਕਿਊਬਾ ਦੇ ਵਿੱਚ ਜਦੋਂ ਇਨਕਲਾਬ ਵਾਪਰਿਆ ਤੇ ਉਹਨੂੰ ਉੱਥੋਂ ਦਾ ਖਜ਼ਾਨਾ ਮੰਤਰੀ ਵੀ ਬਣਾਇਆ ਗਿਆ, ਬਾਅਦ ਦੇ ਵਿੱਚ ਇੰਡਸਟਰੀ ਦਾ ਮਹਿਕਮਾ ਵੀ ਦਿੱਤਾ ਗਿਆ, ਪਰ ਉਹਨੇ ਸਾਰਾ ਕੁਝ ਛੱਡ ਕੇ ਤੇ ਫੀਡਲ ਕਾਸਟਰੋ ਨੂੰ ਆਪਣਾ ਅਸਤੀਫਾ ਲਿਖ ਕੇ ਦੇ ਗਿਆ ਕਿ ਮੈਂ ਹੁਣ ਹੋਰ ਦੇਸ਼ ਦੇ ਵਿੱਚ ਚੱਲਿਆ, ਬੋਲੀਵੀਆ ਦੇ ਵਿੱਚ ਚੱਲਿਆ ਇਨਕਲਾਬ ਕਰਨ ਲਈ, ਉੱਥੇ ਜਾ ਕੇ ਮੈਂ ਤਾਂ ਸੰਘਰਸ਼ ਕਰਨਾ ਤੇ ਮੰਤਰੀ ਪਦ ਨਹੀਂ। ਤਾਂ ਬਹੁਤ ਸਾਰੇ ਲੋਕ ਹੁੰਦੇ ਆ ਕਿ ਕੁਰਸੀ ਨੂੰ ਕਿੰਨਾ ਪਿਆਰ ਕਰਦੇ ਆ ਵੀ ਜੇ ਕੁਰਸੀ ਮਿਲ ਗਈ ਤਾਂ ਫਿਰ ਉਹਨੂੰ ਚਿੰਬੜੇ ਰਹੋ, ਫਿਰ ਚਿੰਬੜੇ ਕਿਵੇਂ ਰਹਿਣਾ, ਇਹੋ ਜਿਹੀਆਂ ਜੁਗਤਾਂ ਲੜਾਉਣ ਲੱਗ ਜਾਂਦੇ ਨੇ। ਪਰ ਉਹ ਹਮੇਸ਼ਾ ਇਨਕਲਾਬ ਕਰਦਾ ਔਰ ਜੇ ਕੁਰਸੀ ਮਿਲ ਗਈ ਕਿਤੇ, ਜਿਵੇਂ ਉਹਨੂੰ ਕਿਊਬਾ ਦੇ ਵਿੱਚ ਮਿਲੀ, ਉਹਨੂੰ ਠੋਕਰ ਮਾਰ ਕੇ ਅਗਲੇ ਦੇਸ਼ ਦੇ ਵਿੱਚ ਚਲਾ ਗਿਆ ਸ਼ਹੀਦ ਹੋਣ ਵਾਸਤੇ। ਪਤਾ ਹੁੰਦਾ ਗੁਰੀਲਿਆਂ ਨੂੰ ਕਿ ਸਾਨੂੰ ਸ਼ਹੀਦ ਹੋਣਾ ਪਏਗਾ। ਤਾਂ ਇਹ ਅਸਲੀ ਇਨਕਲਾਬੀ ਦੀ, ਇੱਕ ਸੱਚੇ ਕ੍ਰਾਂਤੀਕਾਰੀ ਦੀ ਪਛਾਣ ਹੁੰਦੀ ਹੈ ਕਿ ਉਹ ਕਦੇ ਕੁਰਸੀਆਂ ਨੂੰ ਨਹੀਂ ਚਿੰਬੜਦੇ ਹੁੰਦੇ, ਉਹ ਹਮੇਸ਼ਾ ਦੁਖੀ ਲੋਕਾਂ ਦੇ ਦੁੱਖ ਕੱਟਣ ਦੇ ਲਈ ਅੱਗੇ ਹੀ ਅੱਗੇ ਵਧਦੇ ਤੁਰੇ ਜਾਂਦੇ ਨੇਗੇ। ਤੇ ਉਹ ਚਿੰਤਕ ਸੀਗਾ, ਫਿਲੋਸਫਰ ਸੀ ਤੇ ਬਹੁਤ ਸਾਰੇ ਦਾਅ ਪੇਚਕ ਢੰਗ ਤਰੀਕਿਆਂ ਦਾ ਮਾਹਰ ਸੀ ਤੇ ਉਹ ਲੋਕਾਂ ਦਾ ਨਾਇਕ ਸੀ, ਹੀਰੋ ਸੀ ਲੋਕਾਂ ਦਾ। ਤੇ ਉਹਦੇ ਵਿੱਚ ਹੌਸਲਾ ਸੀ, ਸ਼ਕਤੀ ਸੀ, ਯੋਗਤਾ ਸੀ ਤੇ ਉਹ ਇਸੇ ਯੋਗਤਾ ਕਰਕੇ ਉਹ ਗਰੀਬ ਲੋਕਾਂ ਦਾ, ਦੁਖੀ ਲੋਕਾਂ ਦਾ ਨਾਇਕ ਬਣਿਆ। ਤੇ ਉਹਨੇ ਆਪਣੇ ਪਰਿਵਾਰ ਨੂੰ ਛੱਡਿਆ ਤੇ ਉਸ ਪਰਿਵਾਰ, ਜਿਹਦਾ ਪਰਿਵਾਰ ਜਿਹੜਾ ਹਮੇਸ਼ਾ ਇਹ ਉਮੀਦ ਕਰਦਾ ਰਿਹਾ ਕਿ ਸਾਡਾ ਬੱਚਾ ਡਾਕਟਰ ਬਣ ਕੇ ਹੁਣ ਸਾਡੇ ਦੁੱਖ ਕੱਟੇਗਾ, ਪਰ ਉਹ ਪੂਰੀ ਦੁਖੀ ਲੁਕਾਈ ਦੇ ਦੁੱਖ ਕੱਟਣ ਵਾਲਾ ਹੀਰੋ ਬਣਿਆ, ਨਾਇਕ ਬਣਿਆ, ਇਨਕਲਾਬੀ ਸਾਬਤ ਹੋਇਆ। ਤੇ ਚੌਦਾਂ ਜੂਨ ਨੂੰ ਉਹਦੇ ਜਨਮ ਦਿਹਾੜੇ ਦੇ ਉੱਤੇ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕ ਕਹਿਣਾ ਤੇ ਆਸ ਕਰਦਾ ਤੁਸੀਂ ਇਸ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਭੇਜ ਕੇ, ਸ਼ੇਅਰ ਕਰਕੇ ਇਹਦਾ ਜ਼ਰੂਰ ਪ੍ਰਚਾਰ ਕਰੋਗੇ ਕਿ ਇਹੋ ਜਿਹੇ ਜਿਹੜੇ ਮਨੁੱਖ ਹੁੰਦੇ ਨੇ, ਵਿਰਲੇ ਹੀ ਕਿਤੇ ਪੈਦਾ ਹੁੰਦੇ ਨੇਗੇ ਤੇ ਉਹ ਵਿਰਲੇ ਮਨੁੱਖ ਜਿਹੜੇ ਹੁੰਦੇ ਨੇ ਸਮੁੱਚੀ ਲੁਕਾਈ ਦਾ। ਤੇ ਇਹ ਮੈਂ ਗੱਲ ਇਹ ਸਪਸ਼ਟ ਕਰ ਦਿਆਂ ਕਿ ਜਿਹੜੇ ਇਹ ਵਿਗਿਆਨਕ ਸੋਚ ਦੇ ਜਿਹੜੇ ਇਸ ਤਰ੍ਹਾਂ ਦੇ ਇਨਕਲਾਬੀ ਹੁੰਦੇ ਨੇ, ਇਹਨਾਂ ਦਾ ਜਿਹੜਾ ਨਜ਼ਰੀਆ ਹੁੰਦਾ ਹੈ, ਇਹਨਾਂ ਦਾ ਜਿਹੜਾ ਦ੍ਰਿਸ਼ਟੀਕੋਣ ਹੁੰਦਾ ਹੈ, ਉਹ ਸੰਸਾਰ ਦ੍ਰਿਸ਼ਟੀਕੋਣ ਹੁੰਦਾ ਹੈ। ਇਹ ਕਿਸੇ ਜਾਤ ਤੱਕ, ਕਿਸੇ ਮਜ਼ਹਬ ਤੱਕ, ਕਿਸੇ ਇਲਾਕੇ ਤੱਕ, ਕਿਸੇ ਬੋਲੀ ਤੱਕ, ਕਿਸੇ ਦੇਸ਼ ਦੀਆਂ ਹੱਦਾਂ ਸਰਹੱਦਾਂ ਤੱਕ ਇਹਨਾਂ ਦੀ ਸੋਚ ਸੀਮਤ ਨਹੀਂ ਹੁੰਦੀ। ਤੇ ਅਰਨੈਸਟੋ ਚੀ ਗਵੇਰਾ ਸੀ ਜਿਹੜਾ ਪੂਰੇ ਸੰਸਾਰ ਦੇ ਵਿੱਚ ਇਨਕਲਾਬ ਵਾਪਰਦਾ ਵੇਖਣਾ ਚਾਹੁੰਦਾ ਸੀ, ਜਿਹੜਾ ਉਹਦਾ ਸੁਪਨਾ ਪੂਰਾ ਨਹੀਂ ਹੋਇਆ। ਉਹ ਕੁਛ ਦੇਸ਼ਾਂ ਦੇ ਵਿੱਚ ਇਨਕਲਾਬ ਕਰਨ ਦੇ ਵਿੱਚ ਕਾਮਯਾਬ ਰਿਹਾ ਤੇ ਉਹਦਾ ਇਹ ਸੁਪਨਾ ਅਸੀਂ ਆਉਣ ਵਾਲੀਆਂ ਨਸਲਾਂ ਨੇ, ਪੀੜ੍ਹੀਆਂ ਨੇ ਪੂਰਾ ਕਰਨਾ ਹੈ ਕਿ ਪੂਰੇ ਸੰਸਾਰ ਦੇ ਵਿੱਚ ਇਨਕਲਾਬ ਕਿਵੇਂ ਵਾਪਰੇ ਤੇ ਮਿਹਨਤਕਸ਼ ਲੋਕ ਨੇ ਜਿਹੜੇ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀ ਸਰਦਾਰੀ ਕਿਵੇਂ ਕਾਇਮ ਹੋਵੇ, ਲੁਟੇਰਿਆਂ ਦਾ ਖਾਤਮਾ ਕਿਵੇਂ ਹੋਵੇ, ਲੁਟੇਰੀ ਜਿਹੜੀ ਸਾਮਰਾਜੀ ਸੋਚ ਹੁੰਦੀ ਹੈ ਉਹਦਾ ਖਾਤਮਾ ਕਿਵੇਂ ਹੋਵੇ। ਇਹੀ ਅਰਨੈਸਟੋ ਚੀ ਗਵੇਰਾ ਦੇ ਜਨਮ ਦਿਹਾੜੇ ਦੇ ਉੱਤੇ ਮੈਂ ਕਹੂੰਗਾ ਵਧਾਈ ਭਰੇ ਸ਼ਬਦ ਹੋ ਸਕਦੇ ਨੇ। ਤੁਹਾਨੂੰ ਇੱਕ ਵਾਰੀ ਫੇਰ ਸਾਰਿਆਂ ਨੂੰ ਅਰਨੈਸਟੋ ਚੀ ਗਵੇਰਾ ਦੇ ਚੌਦਾਂ ਜੂਨ ਜਨਮ ਦਿਹਾੜੇ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ ਹੋਵੇ। ਧੰਨਵਾਦ।